ਜਾਦੂ ਬਹੁਤ ਕਾੜੇ 'ਚ, ਬਹੁਤ ਵਧੀਆ। ਜਿੰਨੇ ਵੀ ਆਏ ਸਾਰੀ ਸ- ਲੋਕੀ ਸਾਰੇ ਠੀਕ ਹੋ ਕੇ ਗਏ ਆ। ਇੰਨਾ ਵਧੀਆ ਕਾੜੇ 'ਚ ਜਾਦੂ, ਕੋਈ ਕਹਿੰਦੇ ਹੱਦ ਨਹੀਂ।
ਕਹਿਣਾ ਜਾਦੂ ਵਾਲਾ ਕਾੜਾ ਹੀ ਹੋ ਗਿਆ ਹੁਣ ਤਾਂ।
ਮੈਂ ਕਹਿੰਦੇ ਜਾਦੂ ਵਾਲਾ ਕਾੜਾ ਹੋ ਗਿਆ। ਹੁਣ ਮੇਰਾ ਕਿਤੋਂ ਨਹੀਂ ਆਰਾਮ ਆਇਆ ਸੀ, ਨਸਾਂ ਬਲੋਕ ਸੀ ਲੱਤ ਦੀਆਂ, ਪਰ ਇੱਥੋਂ ਆ ਕੇ ਮੇਰਾ ਆਰਾਮ ਆਇਆ।
ਹਾਂ
ਸਾਰੇ ਪਾਸੇ ਇਲਾਜ ਕਰ ਲਿਆ ਸੀ, ਪਰ ਕਿਸੇ ਪਾਸੋਂ ਨਹੀਂ ਆਰਾਮ ਆਇਆ।
ਹੂੰ
ਇੱਥੇ ਆਈਆਂ ਤਾਂ ਫਰਕ ਪਿਆ ਮੇਰਾ।
ਆ ਰਿਪੋਰਟਾਂ ਵਗੈਰਾ ਸਾਰੀਆਂ ਲੈ ਕੇ ਆਏ ਹੋ ਕਿ ਪਹਿਲੀ ਵਾਰ ਆਏ ਹੋ ਜਾਂ ਦੂ- ਕਿ ਦੂਜੀ ਤੀਜੀ ਵਾਰ?
ਹੁਣ ਤਾਂ ਮਹਾਰਾਜ ਅਖੀਰਲੀ ਵਾਰੀ ਆਏ ਆ ਜੀ, ਵੀ ਠੀਕ ਹੋ ਗਿਆ ਬਸ।
ਅਖੀਰਲੀ ਵਾਰ ਕਿਉਂ? ਅੱਛਾ, ਠੀਕ ਹੋ ਗਿਆ।
ਹੋਰ ਠੀਕ ਹੋ ਗਿਆ ਬਸ। ਦਵਾਈਆਂ ਦੁਈਆਂ ਕਾਫੀ ਇਹਨਾਂ ਦੀ ਬਹੁਤ ਵਧੀਆ ਆ ਦਵਾਈ।
ਆਮ ਨਾਲੋਂ ਤੁਹਾਨੂੰ ਆਪਣੇ ਆਪ 'ਚ ਕਿੰਨਾ ਕੁ ਬਦਲਾਅ ਲੱਗ ਰਿਹਾ?
ਕਹਿੰਦੇ ਮੈਨੂੰ ਤਾਂ ਇਦਾਂ ਲੱਗ ਰਿਹਾ ਵੀ ਜਿੱਦਾਂ ਕੁਝ ਹੁੰਦਾ ਹੀ ਨਹੀਂ, ਹੁਣ ਹੈ ਹੀ ਨਹੀਂ ਕੋਈ ਦੁੱਖ।
ਕਿੰਨਵੀਂ ਵਾਰ ਆਏ ਹੋ ਤੁਸੀਂ?
ਮੈਂ ਤੀਜੀ ਵਾਰ।
ਤੀਜੀ ਵਾਰ। ਹੁਣ ਤੀ- ਤੀਜੀ ਵਾਰ ਇਹ ਕਾੜਾ ਵੀ ਪੀ- ਕਾੜਾ ਕਿੰਨਵੀਂ ਵਾਰ ਪੀ ਰਹੇ ਹੋ?
ਤੀਜੀ ਵਾਰੀ।
ਤੀਜੀ ਵਾਰੀ ਉਹ ਪੀ ਰਹੇ ਹੋ।
ਤੀਜੀ ਵਾਰ, ਹਾਂਜੀ ਹਾਂਜੀ ਹਾਂਜੀ।
ਹਾਂ, ਸਵਾ ਮਹੀਨਾ ਹੋ ਗਿਆ ਵੈਸੇ ਸਾਨੂੰ ਆਉਂਦਿਆਂ ਨੂੰ।
ਸਵਾ ਮਹੀਨਾ ਹੋ ਗਿਆ ਤੁਹਾਨੂੰ ਤੇ ਸਵਾ ਮਹੀਨੇ ਤੋਂ ਹੁਣ ਤੁਸੀਂ ਕਾੜਾ ਜਿਹੜਾ ਪੀਤਾ ਆ ਤੀਜੀ ਵਾਰ, ਇਹ ਕਿੰਨਾ ਕੁ ਫਰਕ ਲੱਗਦਾ ਆਪਣੇ ਆਪ ਦੇ?
ਜਿਹੜਾ ਘਰ ਦਾ ਉਹਦੇ 'ਚ ਫਰਕ ਹੈ ਥੋੜ੍ਹਾ ਜਿਹਾ ਟੇਸਟ 'ਚ।
ਫਰਕ ਹੈ
ਹਾਂਜੀ, ਬਾਕੀ ਸਿਹਤ ਵੱਲੋਂ ਬਿਲਕੁਲ ਠੀਕ ਹੈ।
ਸਿਹਤ ਵੱਲੋਂ ਜਮੀ ਹੋ?
ਬਿਲਕੁਲ, ਹਾਂਜੀ। ਕਈ ਮੈਂਬਰ ਸਾਡੇ ਠੀਕ ਹੋਏ ਨੇ।
ਹਾਂ।
ਹਾਂਜੀ ਹਾਂਜੀ।
ਫਸਟ ਟਾਈਮ ਕਾੜਾ ਪੀਤਾ ਸੀ ਨਾ, ਉਦੋਂ ਮੇਰੀ ਪ੍ਰੋਬਲਮ ਜਿਹੜੀ ਸੀਗੀ ਮਤਲਬ ਚੈਸਟ ਪੇਨ ਦੀ, ਅਤੇ ਜਦੋਂ ਮੈਂ ਪੌੜੀਆਂ ਚੜ੍ਹਦਾ ਸੀਗਾ ਮੈਨੂੰ ਸਾਹ ਚੜ੍ਹਦਾ ਸੀਗਾ, ਉਹ ਫਸਟ ਟਾਈਮ ਤੋਂ ਮੈਨੂੰ ਮਤਲਬ ਉਹ ਠੀਕ ਹੋ ਗਈ ਸੀਗੀ।
ਹੂੰ ਜਦੋਂ ਪ- ਪਹਿਲੀ ਵਾਰ ਪੀਤਾ ਸੀ।
ਜ ਜਿਹੜੀ ਮੇਰੀ ਉਹ ਹਾਰਟ ਦੀ ਬਲੋਕੇਜ ਦੀ ਵਜ੍ਹਾ ਨਾਲ ਸੀਗੀ, ਉਹ ਮੇਰੀ ਠੀਕ ਹੋ ਗਈ ਸੀ।
ਹੂੰ
ਮਤਲਬ ਮੇਰੀ ਐਂਜੀਓਗ੍ਰਾਫੀ ਅਤੇ ਮੇਰੇ ਸਟੰਟ ਦਾ ਆਪਰੇਸ਼ਨ ਹੋਣ ਤੋਂ ਮਤਲਬ ਪਹਿਲਾਂ ਹੀ ਉਹ ਠੀਕ ਹੋ ਗਈ ਸੀ ਪ੍ਰੋਬਲਮ।
ਫਿਰ ਇਹਨਾਂ ਨੇ ਜਦੋਂ ਮੈਨੂੰ ਪਹਿਲੀ ਵਾਰ ਦਵਾਈ ਦਿੱਤੀ, ਪਹਿਲੇ ਕਾੜੇ ਨੇ ਕੁਛ ਫਰਕ ਪਾਤਾ ਵੀ ਜਿਹੜੀ ਪੇਨ ਹੁੰਦੀ।
ਅੱਛਾ, ਕਾੜੇ ਨਾਲ ਫਰਕ ਪੈ ਗਿਆ।
ਹਾਂਜੀ, ਜਿਹੜੀ ਪੇਨ ਹੁੰਦੀ ਤੀ ਵੀ ਇਹਦੀ ਹਾਰਟ ਦੀ, ਮੈਨੂੰ ਉਹ ਬੰਦ ਹੋ ਗਈ।
ਹੂੰ
ਉਸ ਤੋਂ ਬਾਅਦ ਮੈਂ ਚੱਲਣ ਫਿਰਨ ਵੀ ਲੱਗ ਗਈ, ਹੁਣ ਮੈਂ ਸੈਰ ਵੀ ਕਰ ਲੈਂਦੀ ਹਾਂ।
ਅੱਛਾ, ਹੁਣ ਤੁਸੀਂ ਸੈਰ ਵੀ ਕਰ ਲੈਂਦੇ ਹੋ।
ਹਾਂਜੀ, ਸੈਰ ਵੀ ਕਰ ਲੈਂਦੀ ਹਾਂ, ਮੈਨੂੰ ਛੇ ਮਹੀਨੇ ਹੋ ਗਏ ਆਉਂਦੀ ਨੂੰ।
ਅਰੇ ਵਾਹ, ਛੇ ਮਹੀਨੇ ਤੋਂ ਆ ਰਹੇ ਹੋ।
ਪਹਿਲਾਂ ਮੈਨੂੰ ਹਾਂਜੀ, ਪਹਿਲਾਂ ਮੈਨੂੰ
ਕਿੰਨੇ ਪਰਸੈਂਟ ਫਰਕ ਆ ਜੇ ਸੌ ਦੇ ਵਿੱਚੋਂ ਮੰਨ ਕੇ ਚੱਲੀਏ?
ਹਾਂਜੀ, ਨੱਬੇ ਹੈਗਾ ਹੀ ਹੈ।
ਨੱਬੇ ਪਰਸੈਂਟ ਫਰਕ ਹੈ।
ਹਾਂਜੀ।
ਲੋਕਾਂ ਦਾ ਜਿਹੜਾ ਖਾਣ ਪੀਣ ਦਾ ਸਿਸਟਮ ਹੈ, ਉਹ ਵਿਗੜ ਚੁੱਕਿਆ। ਲੋਕ ਕੁਦਰਤੀ ਖਾਣੇ ਤੋਂ ਦੂਰ ਹੋ ਗਏ ਆ, ਸਮਝ ਗਏ।
ਹੂੰ
ਪਹਿਲਾਂ ਚੁੱਲ੍ਹੇ 'ਤੇ ਰੋਟੀ ਬਣਦੀ ਸੀ ਨਾ, ਉਹ ਜਿਹੜਾ ਧੂੰਆਂ ਵੀ ਉੱਠਦਾ ਸੀ ਨਾ, ਚੁੱਲ੍ਹੇ ਦੇ ਆਲੇ ਦੁਆਲੇ ਬਹਿ ਕੇ ਰੋਟੀਆਂ ਖਾਂਦੇ ਸੀ ਬੀਬੀਆਂ ਜਾਂ ਬਣਾਉਂਦੇ ਸੀ ਜਾਂ ਆਪਾਂ ਖਾਂਦੇ ਸੀ, ਉਹ ਵੀ ਬਲੋਕੇਜ ਨਾ ਹੋਣ ਦਾ ਕਾਰਨ ਬਣਦਾ ਸੀ ਵੀ ਉਹਦੇ ਨਾਲ ਹੁੰਦੀ ਨਹੀਂ ਸੀ ਬਲੋਕ।
ਹੂੰ ਹੁੰਦੀ ਨਹੀਂ ਸੀ ਬਿਲਕੁਲ। ਹੂੰ
ਪਰ ਅੱਜ ਕੱਲ੍ਹ ਚੁੱਲ੍ਹੇ ਨਹੀਂ ਰਹੇ ਹੈ ਨਾ, ਗੁੜ ਨਹੀਂ ਰਿਹਾ, ਸ਼ੱਕਰ ਨਹੀਂ ਰਹੀ, ਹਰੀਆਂ ਸਬਜ਼ੀਆਂ ਨਹੀਂ ਰਹੀ। ਅੱਜ ਕੱਲ੍ਹ ਕੀ ਚੱਲ ਰਿਹਾ, ਉਨੱਤੀ ਰੁਪਏ ਕਿੱਲੋ ਵਾਲੀਆਂ ਕਰੀਮਾਂ, ਫਾਸਟ ਫੂਡ, ਜੰਕ ਫੂਡ, ਉਹਦੇ ਨਾਲ ਸਾਰੀ ਦੁਨੀਆ ਬਿਮਾਰੀਆਂ ਦਾ ਸ਼ਿਕਾਰ ਹੋ ਗਈ।
ਹੂੰ
ਤੁਸੀਂ ਜਿਹੜੇ ਮਰਜ਼ੀ ਹਸਪੀਟਲ ਚੱਲ ਜਾਓ, ਐਂ ਲੱਗੂ ਵੀ ਸਾਰਾ ਪੰਜਾਬ ਇੱਥੇ ਹੀ ਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਹਾਂ। ਬਾਬਾ ਵੈਦ ਇੱਕ ਐਸਾ ਨਾਮ ਹੈ ਜੋ ਹਾਰਟ ਦੇ ਮਰੀਜ਼ਾਂ ਦਾ ਇਲਾਜ ਕਰਦੇ ਨੇ ਤੇ ਲੋਕ ਬੜੀ ਦੂਰੋਂ ਦੂਰੋਂ ਉਰੋਂ ਪਹੁੰਚਦੇ ਨੇ। ਇੱਕ ਕਾੜੇ ਵਾਲੇ ਬਾਬੇ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਕਿ ਕਾੜੇ ਵਾਲਾ ਵੈਦ।
ਕਾੜੇ ਵਾਲਾ ਵੈਦ ਕਿੱਥੇ ਹੈ ਜੀ? ਉਹ ਇਸ ਵਕਤ ਲੁਧਿਆਣੇ ਸ਼ਹਿਰ ਦੇ ਵਿੱਚ ਹੈ ਤੇ ਸਾਰੀ ਗੱਲਬਾਤ ਆਪਾਂ ਲੋਕਾਂ ਨਾਲ ਵੀ ਕਰਾਂਗੇ ਕਿਵੇਂ ਪਹੁੰਚਦੇ ਨੇ। ਹੁਣ ਜਿਵੇਂ ਤੁਸੀਂ ਪਿੱਛੇ ਵੀ ਦੇਖ ਵੀ ਪਾ ਰਹੇ ਹੋ, ਬਾਈ ਜੀ ਹੁਣੀ ਵੀ ਜਿਹੜੀ ਆਪਣੀ ਰਿਪੋਰਟ ਵਗੈਰਾ ਲੈ ਕੇ ਪਹੁੰਚੇ ਨੇ। ਬਾਈ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਜੀ ਫਗਵਾੜੇ ਤੋਂ ਆਇਆ।
ਤੇ ਆਹ ਰਿਪੋਰਟਾਂ ਵਗੈਰਾ ਸਾਰੀਆਂ ਲੈ ਕੇ ਆਏ ਹੋ, ਕਿ ਪਹਿਲੀ ਵਾਰ ਆਏ ਹੋ ਜਾਂ ਦੂ- ਕਿ ਦੂਜੀ ਤੀਜੀ ਵਾਰ?
ਹੁਣ ਤਾਂ ਮਾਰੇ ਅਖੀਰਲੀ ਵਾਰੀ ਆਏ ਆ।
ਅਖੀਰਲੀ ਵਾਰ ਕਿਉਂ?
ਹਾਂਜੀ, ਵੀ ਠੀਕ ਹੋ ਗਿਆ ਬਸ।
ਅੱਛਾ, ਠੀਕ ਹੋ ਗਿਆ।
ਹੋਰ ਠੀਕ ਹੋ ਗਿਆ ਬਸ। ਦਵਾਈਆਂ ਦੁਈਆਂ ਕਾਫੀ ਇਹਨਾਂ ਦੀ ਬਹੁਤ ਵਧੀਆ ਆ ਦਵਾਈ।
ਹੂੰ।
ਇਹਨਾਂ ਦੀ ਦਵਾਈ ਦੇ ਨਾਲ ਐਨ ਬਿਲਕੁਲ ਠੀਕ ਠਾਕ ਹੋ ਗਿਆ, ਕਿਉਂਕਿ ਅੱਗੇ ਦਿੱਕਤ ਹਾਰਟ ਦੀ ਪ੍ਰੋਬਲਮ ਸੀਗੀ, ਬਲੋਕੇਜ ਆ ਗਈ ਸੀ।
ਕੀ ਦਿੱਕਤ ਕੀ ਸੀ ਤੁਹਾਨੂੰ? ਹੂੰ। ਬਲੋਕੇਜ ਆ ਗਈ ਸੀ।
ਹਾਂਜੀ।
ਡਾਕਟਰਾਂ ਨੇ ਕੀ ਕਿਹਾ ਸੀ?
ਡਾਕਟਰਾਂ ਨੇ ਕੋਈ ਤਾਂ ਕਹਿੰਦਾ ਸੀ ਐਡਮਿਟ ਕਰਾਓ, ਪੇਸਮੇਕਰ ਪੈਣੀ ਆ, ਕੋਈ ਕਹਿੰਦਾ ਸੀ ਆਪਰੇਸ਼ਨ ਹੋਣਾ, ਸਟੰਟ ਪੈਣੇ ਆ।
ਹੂੰ।
ਪਰ ਉਹ ਉਹਨਾਂ ਦੀ ਦਵਾਈਆਂ ਦੇ ਨਾਲ ਫਿਰ ਮੈਨੂੰ ਇਹਨਾਂ ਇਹਨਾਂ ਦੀ ਵੀਡੀਓ ਮੈਂ ਦੇਖ ਕੇ ਇਹਨਾਂ ਦੀ ਵੀਡੀਓ ਤੇ ਆਇਆ ਸੀ ਇੱਥੇ।
ਹੂੰ।
ਇਹਨਾਂ ਦੇ ਆਉਣ ਦੇ ਕੋਲ ਦੱਸਿਆ ਇਹਨਾਂ ਨੂੰ ਬਈ ਆਹ ਇੰਨੀ ਰਿਪੋਰਟਾਂ ਦੇਖੀਆਂ, ਰਿਪੋਰਟਾਂ ਦੇਖਣ ਦੇ ਬਾਵਜੂਦ ਫਿਰ ਇਹਨਾਂ ਦਵਾਈ ਚਾਲੂ ਕੀਤੀ। ਹੁਣ ਪੰਜ ਮਹੀਨੇ ਦਵਾਈ ਮੈਂ ਖਾਧੀ ਆ, ਬਿਲਕੁਲ ਹੁਣ ਨੋਰਮਲ ਰਿਪੋਰਟਾਂ ਆਈਆਂ, ਸਾਰਾ ਠੀਕ ਠਾਕ ਹੈ।
ਜਾਣੀ ਹੁਣ ਤੁਸੀਂ ਪੰਜ ਮਹੀਨੇ ਖਾ ਕੇ ਆ ਛੇਵੀਂ ਵਾਰ ਆਏ ਹੋ ਜਾਣੀ, ਤੇ ਇਹ ਛੇਵੇਂ ਮਹੀਨੇ ਆਏ ਹੋ ਤੇ ਹੁਣ ਇਹਨਾਂ ਨੇ ਕਹਿਤਾ ਕਿ ਹੁਣ ਆਉਣ ਦੀ ਲੋੜ ਨਹੀਂ।
ਹਾਂਜੀ। ਨਹੀਂ ਨਹੀਂ, ਇੱਕ ਗੋਲੀ ਆ ਬਸ। ਉਹ ਗੋਲੀ ਤਾਂ ਜਿਹੜੀ ਆ ਉਹ ਤਾਂ ਬੀਪੀ ਦੀ ਵਗੈਰਾ, ਜਿੱਦਾਂ ਵੀ ਬੀਪੀ ਵਧਣ ਦੇ ਨਾਲ ਆ ਉਹ ਆ ਗੋਲੀ।
ਹੂੰ।
ਉੱਦਾਂ ਵੈਸੇ ਇਹਨਾਂ ਨੇ ਕਹਿ ਦਿੱਤਾ ਵੀ ਹੁਣ ਤੁਸੀਂ ਬਿਲਕੁਲ ਠੀਕ ਆ, ਤੁਹਾਡੀ ਮਰਜ਼ੀ ਆ, ਤੁਸੀਂ ਕਾੜਾ ਪੀਣ ਆਉਣਾ ਤਾਂ ਆ ਸਕਦੇ ਆ, ਨਹੀਂ ਤਾਂ ਕੋਈ ਦਿੱਕਤ।
ਅਦਰਵਾਈਜ਼ ਕੋਈ ਦਿੱਕਤ ਨਹੀਂ। ਤੇ ਆਮ ਨਾਲੋਂ ਤੁਹਾਨੂੰ ਆਪਣੇ ਆਪ 'ਚ ਕਿੰਨਾ ਕੁ ਬਦਲਾਅ ਲੱਗ ਰਿਹਾ?
ਕਹਿੰਦੇ ਮੈਨੂੰ ਤਾਂ ਇਦਾਂ ਲੱਗ ਰਿਹਾ ਵੀ ਜਿੱਦਾਂ ਕੁਝ ਹੁੰਦਾ ਹੀ ਨਹੀਂ, ਹੁਣ ਹੈ ਹੀ ਨਹੀਂ ਕੋਈ ਦੁੱਖ।
ਇੱਦਾਂ ਲੱਗ ਰਿਹਾ?
ਬਸ ਹੁਣ ਜਾਣੀ ਇਦਾਂ ਲੱਗਦਾ ਵੀ ਕੋਈ ਦੁੱਖ ਆਇਆ ਹੀ ਨਹੀਂ ਜਿੱਦਾਂ ਹੁੰਦਾ। ਆਣ ਕੇ ਕੋਈ ਹਵਾ ਦਾ ਝੋਕਾ ਸੀ ਨਿਕਲ ਗਿਆ। ਹੁਣ ਬਿਲਕੁਲ ਨੋਰਮਲ, ਮੇਰੀਆਂ ਰਿਪੋਰਟਾਂ ਵਗੈਰਾ ਵੀ ਸਾਰਾ ਕੁਝ ਨੋਰਮਲ ਆਇਆ ਤੇ ਕੋਈ ਦਿੱਕਤ ਨਹੀਂ ਹੈਗੀ, ਚੱਲਣ ਫਿਰਨ 'ਚ ਕੋਈ ਦਿੱਕਤ ਨਹੀਂ ਹੈ।
ਨਿਕਲ ਗਿਆ। ਹੂੰ।
ਹੁਣ ਤਾਂ ਸਵੇਰੇ ਮੈਂ ਭੱਜਣ ਜਾਂਦਾ, ਇਹ ਦੇਖ ਲਓ।
ਅਰੇ ਵਾਹ, ਪਹਿਲਾਂ ਤੁਰ ਵੀ ਨਹੀਂ ਹੁੰਦਾ।
ਹਾਂਜੀ, ਇੱਕ ਕੁਆਂਟਲ ਮੇਰਾ ਦਸ ਕਿਲੋ weight ਸੀ, ਜਿਹੜਾ ਕਿ ਹੁਣ ਨੱਬੇ ਕਿਲੋ ਰਹਿ ਗਿਆ।
ਹੂੰ।
ਇਹ ਦੇਖ ਲਓ ਵੀ ਵੀਹ ਕਿਲੋ ਮੇਰਾ weight 'ਚ ਫਰਕ ਪਿਆ।
ਤੁਸੀਂ ਰਿਡਿਊਸ ਕਰ ਲਿਆ, ਉਹ ਵੀ ਭੱਜ ਕੇ ਕੀਤਾ ਆ ਦਵਾਈਆਂ ਦੇ ਨਾਲ।
ਹਾਂਜੀ, ਕੁਛ ਭੱਜ ਕੇ, ਕੁਛ ਇਹਨਾਂ ਦੀਆਂ ਦਵਾਈਆਂ ਦੇ ਨਾਲ। ਹਾਂਜੀ।
ਅਰੇ ਵਾਹ, ਬਹੁਤ ਬਹੁਤ ਧੰਨਵਾਦ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਉਰੇ ਆਖਰੀ ਵਾਰ ਵੀ ਪਹੁੰਚ ਰਹੇ ਨੇ, ਜਿਹੜੇ ਜਿਹੜੇ ਲੋਕ ਠੀਕ ਹੋ ਚੁੱਕੇ ਨੇ। ਕਈਆਂ ਨੂੰ ਪੇਸਮੇਕਰ ਕਿਹਾ ਹੋਇਆ, ਹਾਰਟ ਦੇ ਵਿੱਚ ਬਲੌਕੇਜ ਜਿਹੜੀ ਹੈ ਉਹ ਕਹੀ ਹੋਈ ਸੀ। ਮਾਤਾ ਜੀ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਜਸਪਾਲ ਕੌਰ।
ਕਿੰਨਵੀਂ ਵਾਰ ਆਏ ਹੋ ਤੁਸੀਂ?
ਦੂਜੀ ਤੀਜੀ ਵਾਰੀ ਆਏ।
ਦੂਜੀ ਤੀਜੀ ਵਾਰ ਆਏ। ਕਿੰਨੇ ਕੀ ਪ੍ਰੋਬਲਮ ਸੀ, ਕੀ ਹੁਣ ਕਿੰਨਾ ਕੁ ਫਰਕ ਹੈ?
ਹਾਰਟ ਦਾ ਸੀ ਪ੍ਰੋਬਲਮ, ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਫਗਵਾੜੇ ਤੋਂ।
ਫਗਵਾੜੇ ਤੋਂ। ਫਗਵਾੜੇ ਤੋਂ ਇੰਨੀ ਦੂਰੋਂ ਆਏ ਹੋ ਤੁਸੀਂ। ਰਾਹ 'ਚ ਹੋਰ ਵੀ ਬਹੁਤ ਡਾਕਟਰ ਨੇ, ਹੋਰ ਵੀ ਬਹੁਤ ਵੈਦ ਨੇ, ਉਰੇ ਕਿਵੇਂ ਪਹੁੰਚਣਾ ਬਾਪੂ ਜੀ?
ਨਾ ਯਾਰ, ਨਾਲ ਹੀ ਤਾਂ ਹੈਗਾ ਫਗਵਾੜਾ, ਘੱਟ ਦੂਰ ਆ?
ਹਾਂ, ਫਿਰ ਵੀਹ ਕਿਲੋਮੀਟਰ ਵਿੱਚ ਹੋਰ ਵੀ ਵੈਦ ਆ ਜਾਂਦੇ ਨੇ।
ਪੰਦਰਾਂ ਵੀਹ ਕਿਲੋਮੀਟਰ ਫਗਵਾੜਾ ਵੈਦ ਉਹ ਵੈਦਾਂ ਦੀ ਗੱਲ ਨਹੀਂ, ਇਹ ਤਾਂ ਆਪਾਂ ਨੂੰ ਯਕੀਨ ਦੀ ਗੱਲ ਆ।
ਹੂੰ।
ਜਿੱਥੋਂ ਆਰਾਮ ਆਉਣਾ ਉੱਥੇ ਹੀ ਆਉਣਾ, ਇਹ ਗੱਲ ਹੈ। ਹੋਰ ਨਹੀਂ ਨਾ ਫਰਕ ਹੈ ਹੁਣ ਇਹ ਗੱਲ ਇਹਨਾਂ ਨੇ
ਆਰਾਮ ਆ ਰਿਹਾ ਹੁਣ? ਕਿੰਨਾ ਕੁ ਮਾਤਾ ਜੀ, ਕਿੰਨਾ ਕੁ ਫਰਕ ਹੈ?
ਠੀਕ ਹੀ ਆ।
ਠੀਕ ਹੀ ਆ।
ਠੀਕ ਹੈ, ਬਿਲਕੁਲ।
ਹਾਂਜੀ।
ਬਹੁਤ ਬਹੁਤ ਧੰਨਵਾਦ। ਤੇ ਅਸੀਂ ਵੀ ਅੱਗੇ ਜਾ ਕੇ ਵੀ ਜਿਹੜੀ ਆ ਉਹ ਗੱਲਬਾਤ ਜ਼ਰੂਰ ਕਰਾਉਂਦੇ ਆ। ਅੰਦਰ ਤੁਹਾਨੂੰ ਲੈ ਚੱਲਦੇ ਆ, ਅੰਦਰ ਜਾ ਕੇ ਵੀ ਜਿਹੜੀ ਗੱਲਬਾਤ ਲੋਕਾਂ ਨਾਲ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸੋਹਣ ਲਾਲ ਜੀ ਨਾ, ਰਾਜਪੁਰਾ ਤੋਂ ਆਏ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਤੁਸੀਂ ਰਾਜਪੁਰੇ ਤੇ ਆਏ ਹੋ ਤੇ ਰਾਜਪੁਰੇ ਦੇ ਵਿੱਚ ਪਟਿਆਲਾ ਪੈਂਦਾ, ਰਾਜਪੁਰੇ ਦੇ ਵਿੱਚ ਖੰਨਾ ਵੀ ਪੈਂਦਾ, ਲੁਧਿਆਣਾ ਵੀ ਵਾਹਵਾ ਹੀ ਵੱਡਾ।
ਹਾਂਜੀ ਹਾਂਜੀ,
ਉਰੇ ਕਿਵੇਂ ਪਹੁੰਚ ਹੋ ਗਈ ਤੇ ਕਿੰਨਵੀਂ ਵਾਰ ਆਏ ਹੋ?
ਅਸੀਂ ਪਹਿਲੀ ਵਾਰੀ ਆਏ ਹੈਗੇ ਆ। ਜਿਸ ਤਰ੍ਹਾਂ ਇਹਨਾਂ ਦੀ ਐਡ ਦੇਖੀ ਲੋਕਾਂ ਦੇ, ਯਾਨੀ ਕਿ ਲੋਕਾਂ ਨੂੰ ਆਰਾਮ ਆ ਰਿਹਾ, ਲੋਕ ਦੱਸ ਰਹੇ ਹੈਗੇ ਆ ਵੀ ਆਰਾਮ ਆ ਰਿਹਾ ਹੈਗਾ, ਤਾਂ ਉਸੇ ਵੀ ਅਸੀਂ ਉਸ ਵਿਸ਼ਵਾਸ ਨਾਲ ਆਏ ਹੈਗੇ ਆ।
ਹੂੰ।
ਅੱਗੇ ਦੇਖੋ, ਹੁਣ ਦਵਾਈ ਲਈ ਹੈਗੀ ਹੈ।
ਡਾਕਟਰ ਨੇ ਤੁਹਾਨੂੰ ਕੀ ਕਿਹਾ ਹੋਇਆ?
ਹਾਰਟ ਦੀ ਪ੍ਰੋਬਲਮ ਹੈਗੀ ਹੈ, ਹਾਰਟ ਦੇ ਵਾਸਤੇ ਥੋੜ੍ਹਾ ਜਿਹਾ ਬਲੋਕੇਜ ਹੈਗੀ ਹੈ, ਤਾਂ ਉਸ ਨਾਲ ਦਵਾਈ ਮੈਡੀਸਨ ਅੰਗਰੇਜ਼ੀ ਦਵਾਈ ਚੱਲ ਰਹੀ ਹੈਗੀ ਹੈ।
ਕੀ ਪ੍ਰੋਬਲਮ ਆ ਹਾਰਟ ਦੀ? ਹੂੰ ਹੂੰ
ਉਹ ਡਾਕਟਰ ਸਾਹਿਬ ਨੂੰ ਇਹਨਾਂ ਨੂੰ ਮਿਲੇ ਆ, ਦੱਸੀ ਸਾਰੀ ਪ੍ਰੋਬਲਮ। ਇਹਨਾਂ ਨੇ ਦੱਸਿਆ ਵੀ ਚਲੋ ਮੈਡੀਸਨ ਵੀ ਚੱਲਦੀ ਰਹੇਗੀ, ਥੋੜ੍ਹਾ ਇਹ ਚੱਲਦੀ ਰਹੇਗੀ, ਬਾਅਦ 'ਚ ਹਟਾ ਦਾਂਗੇ ਵੀ ਜਿਹੜੀ ਸਰ।
ਅੱਛਾ, ਹਲੇ ਜਾਣੀ ਉਹ ਮੈਡੀਸਨ ਨਹੀਂ ਬੰਦ ਕੀਤੀ। ਤੁਸੀਂ ਮਿਲੇ ਅੰਦਰ ਇੱਕ ਵਾਰ ਜਾ ਕੇ?
ਹਾਂਜੀ, ਮਿਲਿਆ ਇਹ ਹੈਗੇ। ਹੁਣ ਕਾੜਾ ਪੀਣ ਵਾਸਤੇ ਬੈਠੇ ਹੈਗੇ ਆ।
ਹੂੰ
ਉਹ ਕਾੜਾ ਪੀਣ ਦੇਖੋ ਕਿੰਨੀ ਦੇਰ ਤੇ ਮਿਲਦਾ। ਪਹਿਲੀ ਵਾਰੀ ਅਸੀਂ ਆਏ ਹਾਂ, ਸਾਨੂੰ ਨਹੀਂ ਨਾ ਪਤਾ ਕਿੰਨਾ ਟਾਈਮ ਲੱਗਦਾ, ਨਹੀਂ ਲੱਗਦਾ ਹੈਗਾ।
ਜੀ।
ਜਿਉਂ ਜਿਉਂ ਅਗਲੀ ਵਾਰੀ ਆਵਾਂਗੇ, ਅਗਲੀ ਵਾਰੀ ਪਤਾ ਲੱਗ ਜਾਏਗਾ।
ਅਗਲੇ ਵਾਰ ਭੇਦ ਪੈ ਜਾਂਦਾ ਫਿਰ ਬੰਦਾ ਅੱਗੇ।
ਹਾਂਜੀ ਹਾਂਜੀ ਹਾਂਜੀ, ਅਸੀਂ ਹੁਣ ਤਾਂ ਦੇਖਦੇ ਹਾਂ, ਹੁਣ ਪਰਮਾਤਮਾ ਜਾਣੇ ਆ, ਡਾਕਟਰ ਸਾਹਿਬ ਜਾਣੇ, ਹੁਣ ਪਤਾ ਨਹੀਂ ਹੈਗਾ।
ਬਿਲਕੁਲ। ਹੂੰ
ਆਪਾਂ ਤਾਂ ਵਿਸ਼ਵਾਸ ਨਾਲ ਆਏ ਹਾਂ, ਕਿਉਂਕਿ ਲੋਕਾਂ ਦੀ ਐਡ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੈਗੇ, ਪਹਿਲਾਂ ਐਡਾਂ ਆਈਆਂ ਹੈਗੀਆਂ, ਉਹਨਾਂ ਦੀ ਐਡਾਂ ਨੂੰ ਦੇਖ ਕੇ ਵੀ ਆਰਾਮ ਆ ਰਿਹਾ ਹੈਗਾ, ਨਾਲੇ ਆਯੁਰਵੈਦਿਕ ਹੈਗਾ, ਇਹ ਦੇਸੀ ਇਲਾਜ ਹੈਗਾ, ਫਰਕ ਤਾਂ ਪਏਗਾ ਹੀ।
ਜੀ। ਹੂੰ
ਐਸਾ ਨਾ ਐਸਾ ਕਿਸੇ ਨੂੰ ਜਲਦੀ ਹੋਏ, ਕਿਸੇ ਨੂੰ ਟਾਈਮ ਹੋਏਗਾ, ਕਿਸ ਤਰ੍ਹਾਂ ਕਿਸ ਤਰ੍ਹਾਂ ਹਰ ਇੱਕ ਦੀ ਬਲੋਕੇ ਅਲੱਗ ਅਲੱਗ ਹੈਗੀ ਹੈ।
ਨਹੀਂ, ਮੈਂ ਤਾਂ ਆਪ ਕਹਿੰਦਾ ਕਿ ਤੁਸੀਂ ਤੰਦਰੁਸਤ ਰਹੋ ਜੀ ਸਾਰੀ ਉਮਰ ਇਦਾਂ ਹੀ। ਤੇ ਮੈਂ ਅੱਗੇ ਜਾ ਕੇ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਨਹੀਂ, ਮੈਂ ਨਹੀਂ ਉਹ ਅੰਦਰ।
ਤੁਸੀਂ ਤੁਸੀਂ ਅੰਦਰ ਪੇਸ਼ੈਂਟ ਨਾਲ, ਔਰ ਪੇਸ਼ੈਂਟ ਕੌਣ ਕੌਣ ਆਏ ਨੇ? ਤੁਸੀਂ ਆਏ ਹੋ ਪੇਸ਼ੈਂਟ? ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਬਬਲੀ।
ਕਿਹੜੀ ਜਗ੍ਹਾ ਤੋਂ?
ਲੁਧਿਆਣੇ ਤੋਂ।
ਕਿੰਨੀ ਵਾਰ ਆਏ ਹੋ ਤੁਸੀਂ?
ਮੈਂ ਦੂਸਰੀ ਵਾਰੀ ਆਈ ਹਾਂ, ਬੁੱਧਵਾਰ ਦਵਾਈ ਲੈ ਕੇ ਗਈ ਸੀ।
ਹਾਂ, ਅੱਜ ਕੱਲ੍ਹ ਪਹਿਲਾਂ ਕਾੜਾ ਨਹੀਂ ਪੀ ਕੇ ਗਏ ਸੀ?
ਅੱਜ ਕਾੜਾ ਪੀਣ ਆਈ ਹਾਂ। ਨਹੀਂ।
ਓਕੇ, ਤੇ ਜਦੋਂ ਹੁਣ ਇੱਕ ਹਫ ਇੱਕ ਹਫਤਾ ਹੋ ਗਿਆ ਤੁਹਾਨੂੰ?
ਨਹੀਂ, ਬੁੱਧਵਾਰ ਦਾ ਪੰਜ ਦਿਨ ਅੱਜ।
ਬੁੱਧਵਾਰ ਦਾ ਮਤਲਬ ਚਾਰ ਪੰਜਵਾਂ ਦਿਨ ਹਾਲੇ।
ਹਾਂਜੀ।
ਫਿਰ ਚਲੋ ਕੋਈ ਨਹੀਂ, ਫਿਰ ਆਪਾਂ ਦੇਖਦੇ ਹਾਂ ਕਿ ਕਿਵੇਂ ਗੱਲਬਾਤ ਬਣਦੀ ਹੈ। ਬਿਲਕੁਲ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਵੀ ਤੁਹਾਨੂੰ ਜਿਹੜੀ ਹੈ ਗੱਲਬਾਤ ਲੋਕਾਂ ਨਾਲ ਆਪਾਂ ਸਾਰਿਆਂ ਨਾਲ ਜ਼ਰੂਰ ਕਰਾਂਗੇ। ਤੇ ਅੰਦਰ ਆਪਾਂ ਪਹੁੰਚ ਚੁੱਕੇ ਹਾਂ, ਅੰਦਰ ਜਾ ਕੇ ਵੇਖਦੇ ਹਾਂ ਤੇ ਗੱਲਬਾਤ ਕਰਦੇ ਹਾਂ ਸਾਰਿਆਂ ਦੇ ਨਾਲ। ਹਾਂ, ਸਤਿ ਸ਼੍ਰੀ ਅਕਾਲ ਮਾਤਾ ਜੀ। ਦਵਾਈ ਲੈਣ ਕੌਣ ਕੌਣ ਆਏ ਨੇ ਉਰੇ? ਤੁਸੀਂ ਲੈਣ ਆਏ ਹੋ? ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਬੀਰ ਕੌਰ।
ਤੁਸੀਂ ਪੇਸ਼ੈਂਟ ਦੇ ਨਾਲ ਹੋ ਜਾਂ ਖੁਦ?
ਹਾਂਜੀ, ਪੇਸ਼ੈਂਟ ਦੇ ਨਾਲ।
ਕਿ ਪੇਸ਼ੈਂਟ ਕੌਣ ਨੇ? ਹਾਂਜੀ ਮਾਤਾ ਜੀ, ਕੀ ਦਿੱਕਤ ਸੀ ਤੁਹਾਨੂੰ ਜੀ?
ਮੈਨੂੰ ਹਾਰਟ ਅੱਜ ਹਾਰਟ ਦੀ ਪ੍ਰੋਬਲਮ ਭਾਜੀ।
ਹਾਰਟ ਦੀ ਪ੍ਰੋਬਲਮ। ਕਿੰਨੀ ਵਾਰ ਆਏ ਹੋ ਤੁਸੀਂ?
ਆ ਦੂਜੀ ਵਾਰ ਭਾਜੀ ਆਏ।
ਦੂਜੀ ਵਾਰ ਆਏ ਹੋ। ਪਹਿਲਾਂ ਕਿ ਕਦੋਂ ਆਏ ਸੀਗੇ?
ਹਾਂਜੀ। ਅਸੀਂ ਪਿਛਲੇ ਐਤਵਾਰ ਆਏ ਸੀ ਭਾਜੀ।
ਹੂੰ ਤੇ ਇੱਕ ਹਫ਼ਤੇ ਵਿੱਚ ਕਿੰਨਾ ਕੁ ਫਰਕ ਦਿਖਿਆ?
ਹਾਂਜੀ। ਅਮ, ਹਜੇ ਤਾਂ ਕਹਿੰਦੇ ਸੀ ਵੀ ਮਤਲਬ ਕਿ ਪੀਓਗੇ ਮਹੀਨੇ ਕੁ ਤੱਕ ਤੁਹਾਨੂੰ ਪਤਾ ਲੱਗ ਜੂਗਾ, ਤੇ ਕਾਫੀ ਅੱਗੇ ਨਾਲੋਂ ਲੱਗਦਾ ਵੀ ਥੋੜਾ ਫਰਕ ਆ।
ਹੂੰ ਫਰਕ ਹੈ।
ਹਾਂਜੀ।
ਕੀ ਦਿੱਕਤ ਆ ਰਹੀ ਹੈ? ਡਾਕਟਰਾਂ ਨੇ ਕੀ ਕਿਹਾ ਹੈ?
ਹਾਰਟ ਦੀ ਪ੍ਰੋਬਲਮ ਸੀ ਭਾਜੀ ਇਹਨਾਂ ਨੂੰ, ਬ੍ਰੇਨ ਦੀ ਪ੍ਰੋਬਲਮ ਵੀ ਆ ਵਿੱਚ, ਤੇ ਤਿੰਨ ਨਾੜਾਂ ਵੀ ਬਲੋਕ ਆ, ਵਾਲ ਵੀ ਲੀਕ ਆ।
ਬਾਲ ਵੀ ਲੀਕ ਹੈ।
ਹਾਂਜੀ।
ਡਾਕਟਰ ਕੀ ਕਹਿੰਦੇ ਨੇ?
ਉਹ ਕਹਿੰਦੇ ਸੀ ਜਿੱਦਾਂ ਮਤਲਬ ਕਿ ਕਾ
ਉਹਦਿਆਂ ਦੀ ਦਵਾਈ ਚੱਲਦੀ,
ਹਾਂਜੀ,
ਦੱਸੋ, ਦਵਾਈ ਚੱਲਦੀ ਉਹਨਾਂ ਦੀ ਹਜੇ।
ਉਹਨਾਂ ਦੀ ਦਵਾਈ ਚੱਲਦੀ ਹੈ।
ਹਾਲੇ ਦਵਾਈ ਚੱਲ ਰਹੀ ਹੈ।
ਹਾਂਜੀ।
ਤੁਸੀਂ ਅੰਦਰ ਇੱਕ ਵਾਰ ਮਿਲੇ?
ਹਾਂਜੀ, ਪਿਛਲੀ ਵਾਰ ਮਿਲ ਕੇ ਗਏ ਸੀ, ਐਤਕੀ ਤਾਂ ਹਜੇ ਜਾਣਾ।
ਹੂੰ ਐਤਕੀ ਜਾਣਾ ਹੈ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੁਸੀਂ ਕਿੰਨਵੀਂ ਵਾਰ ਆਏ ਹੋ ਜੀ?
ਹੋ ਗਿਆ ਚੌਥੀ ਪੰਜਵੀਂ ਵਾਰ।
ਕਿਵੇਂ ਕਿਵੇਂ ਲੱਗ ਰਿਹਾ, ਕਿੰਨਾ ਕੁ ਫਰਕ ਹੈ?
ਫਰਕ ਹੈ।
ਆਜੋ ਬਾਪੂ ਜੀ, ਆਜੋ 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 ਆਜੋ, ਕੋਈ ਗੱਲ ਨਹੀਂ।
ਹਾਂਜੀ, ਕਿੰਨਾ ਕੁ ਫਰਕ ਹੈ ਜੀ?
ਫਰਕ ਹੈ ਕਾਫੀ।
ਕਾਫੀ?
ਹਾਂਜੀ।
ਮਤਲਬ ਜਦੋਂ ਪਹਿਲੀ ਵਾਰ ਆਏ ਸੀਗੇ ਤੇ ਹੁਣ ਜਦੋਂ ਚੌਥੀ ਪੰਜਵੀਂ, ਉਦੋਂ ਫਰਕ ਹੈ ਤੁਰੀ ਦਾ ਸੀਗਾ, ਤੇ ਹੁਣ
ਉਦੋਂ ਫੜ ਕੇ ਤੁਰੀ ਦਾ। ਹੁਣ ਆਪਣੇ ਆਪ ਇਹ ਵੀ ਤਕਲੀਫ ਹੈ, ਪਰ ਇੰਨੀ ਨਹੀਂ ਹੁਣ।
ਹੁਣ ਆਪਣੇ ਹੁਣ ਇੰਨੀ ਨਹੀਂ ਹੈ।
ਨਾ, ਭੁੱਖ ਵੀ ਲੱਗਦੀ ਬਹੁਤ ਸੋਹਣੀ।
ਫਿਰ ਜਿਹੜੀਆਂ ਹੋਰ ਡਾਕਟਰਾਂ ਕੋਲ ਆਪਾਂ ਜਾਂਦੇ ਸੀਗੇ ਉਦੋਂ ਤੇ ਹੁਣ ਉਹਨਾਂ ਨੂੰ ਮਿਲਦੇ ਹੋ ਫਿਰ? ਅੱਛਾ, ਦਵਾਈ ਲੈ ਰਹੇ ਹੋ? ਮੈਂ ਕੋਈ ਹੋਰ ਮੈਡੀਸਨ? ਸਿਰਫ ਆਹੀ ਖਾ ਰਹੇ ਹੋ?
ਇਹਨਾਂ ਇਹਨਾਂ ਵੈਸੇ ਸਬਜ਼ੀ ਲੈ ਰਹੇ।
ਇਹੀ ਲੈ ਰਹੇ ਹੋ।
ਹਾਂਜੀ।
ਫਰਕ ਕਿੰਨਾ ਕੁ? ਬਹੁਤ ਜ਼ਿਆਦਾ ਕਹਿ ਸਕਦੇ ਹਾਂ, ਸੌ ਚੋਂ ਕਿੰਨੇ ਪਰਸੈਂਟ?
ਜੀ। ਸੌ ਚੋਂ ਪੰਜਾਹ ਤੇ ਹੈ ਹੀ ਹੈ ਪੁੱਤਰ।
ਪੰਜਾਹ ਪਰਸੈਂਟ ਹੈ।
ਜੀ।
ਬਿਲਕੁਲ। ਮਾਤਾ ਜੀ, ਤੁ- ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੀਮਾ ਹੈ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਗੁਰਾਇਆ ਤੋਂ ਆਈ ਹਾਂ।
ਕੀ ਦਿੱਕਤ ਸੀ ਤੁਹਾਨੂੰ?
ਮੇਰੀ ਨਹੀਂ ਹੈ, ਮੇਰੀ ਬੇਟੀ ਨੂੰ ਹਾਰਟ ਦੀ ਪ੍ਰੋਬਲਮ ਸੀਗੀ, ਉਹ ਦੂਸਰੀ ਵਾਰ ਆਈ ਹੈ।
ਦੂਸਰੀ ਵਾਰ ਆਏ। ਉਹਨਾਂ ਨੂੰ ਕੀ ਕਿਹਾ ਹੋਇਆ ਸੀ ਡਾਕਟਰਾਂ ਨੇ?
ਘਰ। ਉਹਨਾਂ ਨੂੰ ਆਪਰੇਸ਼ਨ ਦੱਸਿਆ ਸੀ ਹਾਰਟ ਦਾ।
ਹਾਰਟ ਦਾ।
ਹਾਂ।
ਤੇ ਕਿ- ਕਿੰਨੀ ਉਮਰ ਰਹੀ ਹੋਊਗੀ ਗੁੜੀਆ ਦੀ?
ਹਾਂਜੀ।
ਗੁੜੀਆ ਦੀ ਕਿੰਨੀ ਉਮਰ ਹੈ?
ਉਮਰ ਚਾਲੀ ਕੁ ਹੋਣੀ ਹੈ, ਛੱਤੀ ਸੈਂਤੀ।
ਓਕੇ, ਤੇ ਹੁ- ਤੁਸੀਂ,
ਇਹਨਾਂ ਦੀ ਬੇਟੀ ਹੈ ਨਾ।
ਬੇਟੀ ਹੈ ਨਾ ਮੇਰੀ।
ਅੱਛਾ, ਤੁਹਾਡੀ ਬੇਟੀ ਹੈ, ਮੈਂ ਸਮਝ ਗਿਆ। ਤੇ ਮੈਂ ਇਹ ਪੁੱਛਣਾ ਚਾਹੁੰਦਾ ਕਿ ਹੋਰ ਡ- ਉਹ ਦੂਏ ਡਾਕਟਰਾਂ ਨੇ ਕਿਹਾ ਕਿ ਆਪਰੇਟ ਕਰਨਾ ਪਏਗਾ, ਤੇ ਉਰੇ ਫਿਰ ਤੁਸੀਂ ਕਿ- ਪਹਿਲੀ ਵਾਰ ਆਏ ਹੋ?
ਮੈਂ ਤਾਂ ਉਹਦੇ ਨਾਲ ਹੀ ਆਈ ਹਾਂ ਪਹਿਲੀ ਵਾਰੀ।
ਤੁਸੀਂ ਪਹਿਲੀ ਵਾਰ ਆਏ ਹੋ, ਉਹ ਪਹਿਲਾਂ ਆਇਆ ਆ ਚੁੱਕੇ ਨੇ, ਉਹ ਦੂਸਰੀ ਵਾਰ ਆ ਰਹੇ ਨੇ।
ਹਾਂ, ਉਹ ਦੂਸਰੀ ਵਾਰੀ ਆਏ। ਹਾਂ।
ਕਿੰਨੀ ਕੁ ਦਿੱਕਤ ਪਰੇਸ਼ਾਨੀ ਤੁਹਾਨੂੰ ਦੱਸਦੀ ਤਾਂ ਹੋਊਗੀ ਕਿ ਮੰਮਾ ਹੁਣ ਇੰਨਾ ਕੁ ਫਰਕ ਪੈ ਗਿਆ ਜਾਂ?
ਦੇਖੋ ਜੀ, ਉਹ ਤਾਂ ਰਹਿੰਦੀ ਫਗਵਾੜੇ, ਮੈਂ ਰਹਿੰਦੀ ਹਾਂ ਗੁਰਾਇਆ।
ਹੂੰ।
ਬਾਕੀ ਬੱਚੀ ਨੂੰ ਪਤਾ ਹੋਣਾ ਵੀ ਮੈਨੂੰ ਕੀ ਪ੍ਰੋਬਲਮ, ਠੀਕ ਆ ਜਾਂ ਕਿੱਦਾਂ। ਉਹ ਤਾਂ ਉਹ ਪੀਲੀ ਸ਼ਰਟ
ਕਿਤੇ
ਉਹ ਪੀਲੀ ਟੀ ਸ਼ਰਟ ਵਾਲੇ ਜੇ ਉਹ ਖੜੇ।
ਵਾਲੀ।
ਓਕੇ, ਬਿਲਕੁਲ, ਆਪਾਂ ਜੇ ਗੱਲਬਾਤ ਜਿਹੜੀ ਆ ਜ਼ਰੂਰ ਕਰਦੇ ਹਾਂ ਅੰਦਰ ਜਾ ਕੇ। ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਉਰੇ ਬਹੁਤ ਜ਼ਿਆਦਾ ਰਸ਼ ਰਹਿੰਦਾ ਤੇ ਨੰਬਰ। ਮੈਮ ਸਤਿ ਸ਼੍ਰੀ ਅਕਾਲ। ਇਹ ਓਕੇ, ਨਹੀਂ, ਓਕੇ ਓਕੇ, thank you. ਤੇ ਆਪਾਂ ਅੰਦਰ ਜਾ ਕੇ ਜਿਹੜੀ ਹੈ ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਨਵਪ੍ਰੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ ਤੋਂ। ਕਿੰਨਵੀਂ ਵਾਰ ਆਏ ਹੋ?
ਮੈਂ ਤੀਸਰੀ ਵਾਰੀ ਜੀ।
ਤੀਸਰੀ ਵਾਰ।
ਹਾਂਜੀ।
ਕੀ ਦਿੱਕਤ ਸੀਗੀ, ਕੀ ਪਰੇਸ਼ਾਨੀ ਸੀ?
ਮੇਰੇ ਹਾਰਟ 'ਚ ਮੇਨ ਬਲੋਕੇਜ ਆਈ ਸੀ ਜੀ ਲਾਸਟ ਲਾਸਟ ਈਅਰ ਅਗਸਤ ਦੇ ਵਿੱਚ।
ਅਗਸਤ ਦੇ ਵਿੱਚ। ਤੇ ਹੁਣ ਕੀ ਨਾ ਕੁ ਫਰਕ ਸਮਝ ਸਕਦੇ ਆ ਤੇ ਡਾਕਟਰਾਂ ਨੇ ਕੀ ਆਖਿਆ ਸੀ?
ਡਾਕਟਰ ਆਖਦੇ ਬਾਈਪਾਸ ਸਰਜਰੀ ਹੋਏਗੀ।
ਡਾਕਟਰ ਨੇ ਬਾਈਪਾਸ ਲਿਖਤਾ ਸੀ?
ਹਾਂਜੀ।
ਫਿਰ ਕਰਵਾਈ ਕਿਉਂ ਨਹੀਂ? ਕੀ ਆਇਆ ਦਿਮਾਗ 'ਚ?
ਚਲੋ ਇੱਕ ਵਾਰੀ ਇੱਥੇ ਵੀ ਮੈਂ ਜਾ ਕੇ ਦੇਖ ਲੈਂਦੇ ਹਾਂ ਕੀ ਕਹਿੰਦੇ ਨੇ, ਉਸ ਤੋਂ ਬਾਅਦ ਫਿਰ ਓਪਸ਼ਨ ਤਾਂ ਫਿਰ ਹੈਗੀ ਹੈ ਨਹੀਂ ਤਾਂ ਕਰਾਉਣ ਦੀ।
ਹੂੰ। ਹੁਣ ਜਿਵੇਂ ਤੁਸੀਂ ਉਰੇ ਤੀਜੀ ਵਾਰ ਆਏ ਹੋ, ਜੇ ਫਰਕ ਹੈ ਤਾਂ ਹੀ?
ਬਿਲਕੁਲ ਜੀ।
ਕਿੰਨਾ ਕੁ ਫਰਕ ਹੈ?
ਦਸ ਪਰਸੈਂਟ ਤਾਂ ਹੈ ਹੀ ਹੈ, ਮਤਲਬ ਕਿ ਜੋ ਨਾ।
ਹੈ, ਯਾਨੀ ਸ਼ੁਰੂ ਹੋ ਗਿਆ ਫਰਕ ਪੈਣਾ।
ਹਾਂ ਬਿਲਕੁਲ, ਜਿਸ ਤਰ੍ਹਾਂ ਕਿ ਪਹਿਲਾਂ ਬਹੁਤ ਜ਼ਿਆਦਾ ਸਾਹ ਚੜ੍ਹਦਾ ਸੀ, ਚੱਲਣ ਲੱਗਿਆ, ਹੁਣ ਉਹ 'ਚ ਥੋੜ੍ਹਾ ਠੀਕ ਹੈ ਅੱਗੇ ਨਾਲੋਂ।
ਹੂੰ। ਤੇ ਉਹ ਜਦੋਂ ਹੁਣ ਉਹ ਡਾਕਟਰਾਂ ਨੂੰ ਮਿਲਦੇ ਹੋ ਜਾਂ ਉਹਨਾਂ ਨਾਲ ਮੀਟਿੰਗ ਹੁੰਦੀ ਹੈ?
ਨਹੀਂ, ਉਹਨਾਂ ਦੀ ਖੈਰ ਮੈਡੀਸਨ ਚੱਲ ਰਹੀ ਜੋ ਉਹਨਾਂ ਨੇ ਫਸਟ ਡੇ ਤੋਂ।
ਜਿਵੇਂ ਕਈ ਵਾਰ ਐਂ ਲੱਗਦਾ ਕਿ ਅ, ਦੂਜੀ ਮੈਡੀਸਨ ਜਿਹੜੀ ਪਹਿਲਾਂ ਚੱਲ ਰਹੀ ਹੋਊਗੀ ਕੋਈ ਪੈਥੀ ਦੀ, ਤੇ ਉਹ ਚੱਲ ਰਹੀ ਹੈ?
ਹਾਂਜੀ, ਐਲੋਪੈਥੀ ਚੱਲ ਰਹੀ, ਹਾਂ ਬਿਲਕੁਲ ਨਾਲ ਚੱਲ ਰਹੀ ਹੈ ਜੀ ਹਲੇ।
ਉਹ ਨਾਲ ਉਹ ਵੀ ਨਾਲ ਨਾਲ ਚੱਲ ਰਹੀ ਹੈ।
ਉਹ ਕਹਿੰਦੇ ਡਾਕਟਰ ਸਾਹਿਬ ਵੈਦ ਜੀ ਕਹਿੰਦੇ ਕਿ ਉਹ ਹੌਲੀ ਹੌਲੀ ਘਟਾਵਾਂਗੇ, ਟਾਈਮ ਆਉਣ 'ਤੇ ਫਿਲਹਾਲ ਹੁਣ ਤੁਸੀਂ ਤਿਆਰੀ ਮਤਲਬ ਕਿ ਨਾਲ ਹੀ ਕੈਰੀ ਕਰਨੀ ਆ।
ਅੱਛਾ, ਕਿੰਨੀ ਉਮਰ ਉਮਰ ਹੋਊ ਭਾਜੀ ਤੁਹਾਡੀ?
ਮੇਰੀ ਚੁਤਾਲੀ ਸਾਲ।
ਚੁਤਾਲੀ ਸਾਲ।
ਹਾਂਜੀ।
ਤੇ ਇਹ ਜਿਵੇਂ ਹੁਣ ਤੁਹਾਨੂੰ ਲੱਗਦਾ ਹੈ ਕਿ ਜ- ਕਿੰਨੀ ਵਾਰ ਹੋਰ ਆਉਣਾ ਪਊਗਾ ਤੇ ਕਿੰਨੇ ਜਿਵੇਂ ਲੋਕਾਂ ਨੂੰ ਹੋਰਾਂ ਨੂੰ ਦੱਸਦੇ ਹੋ ਕਿ ਮੈਂ ਉੱਥੋਂ ਤੋਂ ਫਲਾਣੇ ਤੋਂ?
ਬਿਲਕੁਲ, ਜੇ ਕੋਈ ਮੈਨੂੰ ਪੁੱਛਦਾ ਤਾਂ ਦੱਸਾਂਗਾ ਜ਼ਰੂਰ, ਜੇ ਮੈਨੂੰ ਬੈਨੀਫਿਟ ਹੋਏਗਾ ਤਾਂ ਕਿਸੇ ਨੂੰ, ਜੇ ਹੋਰ ਕਿਸੇ ਨੂੰ ਬੈਨੀਫਿਟ ਮਿਲਦਾ ਤਾਂ ਡੈਫੀਨੇਟਲੀ ਉਹਨੂੰ ਦੱਸਣਾ ਚਾਹੀਦਾ।
ਹੂੰ
ਅਤੇ ਫਾਇਦਾ ਤਾਂ ਕਿਸੇ ਦਾ ਮਿਲਣਾ ਚਾਹੀਦਾ ਤਾਂ ਜ਼ਰੂਰ ਦੱਸਾਂਗਾ ਉਹਨੂੰ ਮੈਂ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ। ਬਾਈ ਰਵਿੰਦਰ ਕੁਮਾਰ।
ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਹੁਸ਼ਿਆਰਪੁਰ ਤੋਂ ਬਾਈ ਜੀ।
ਤੁਸੀਂ ਹੁਸ਼ਿਆਰਪੁਰ ਤੋਂ ਆਏ। ਤੇ ਮੈਂ ਮੇਰੇ ਦਿਮਾਗ 'ਚ ਇੱਕ ਗੱਲ ਆ ਜਾਂਦੀ ਹੈ ਸਰ ਤੁਹਾਡੇ ਤੋਂ ਵੀ, ਜਾਂ ਅੰਮ੍ਰਿਤਸਰ ਤੋਂ ਲੁਧਿਆਣੇ ਆਉਣਾ, ਹੁਸ਼ਿਆਰਪੁਰ ਤੋਂ ਲੁਧਿਆਣੇ ਆਉਣਾ, ਬਹੁਤ ਵੈਦ ਡਾਕਟਰ ਹਸਪੀਟਲ ਬਹੁਤ ਵੱਡੇ ਵੱਡੇ ਪੈਂਦੇ ਨੇ ਰਾਹ ਦੇ ਵਿੱਚ, ਤੇ ਆਪਾਂ ਉਰੇ ਕਿਵੇਂ ਪਹੁੰਚ ਜਾਂਦੇ ਹਾਂ?
ਹੁਸ਼ਿਆਰਪੁਰ ਤੋਂ ਨਹੀਂ, ਮੈਂ ਤਾਂ ਭਾਜੀ ਇਹਨਾਂ ਦੀ ਵੀਡੀਓ ਦੁਬਈ ਤੋਂ ਦੇਖਦਾ ਹੁੰਦਾ ਸੀ। ਦੁਬਈ ਤੋਂ ਮਤਲਬ ਛੁੱਟੀ ਲੈ ਕੇ ਇਲਾਜ ਕਰਾਉਣ ਆਇਆ ਇਹਨਾਂ ਕੋਲੋਂ। ਦੁਬਈ ਤੋਂ ਦੇਖਦਾ ਹੁੰਦਾ ਸੀ ਵੀਡੀਓ, ਦੁਬਈ ਤੋਂ ਵੀਡੀਓ ਦੇਖ ਕੇ ਫਿਰ ਛੁੱਟੀ ਲੈ ਕੇ ਆਇਆ ਮੈਂ, ਇਹਨਾਂ ਦੀ ਵੀਡੀਓ ਦੇਖਦਾ ਹੁੰਦਾ ਸੀ।
ਅੱਛਾ, ਦੁਬਈ ਤੋਂ ਆ ਰਹੇ ਹੋ ਤੁਸੀਂ। ਹੂੰ
ਅਤੇ ਮੈਨੂੰ ਉੱਥੇ ਪ੍ਰੋਬਲਮ ਇੱਕ ਸਾਲ ਤੋਂ ਮਤਲਬ ਸੀਗੀ ਮਾਈਗ੍ਰੇਨ ਦੀ, ਅਤੇ ਨਾਲ ਨਾਲ ਮੈਨੂੰ ਪ੍ਰੋਬਲਮ ਸ਼ੁਰੂ ਹੋ ਗਈ ਕੋਲੈਸਟਰੋਲ ਦੀ।
ਹੂੰ
ਕੋਲੈਸਟਰੋਲ ਦੇ ਨਾਲ ਨਾਲ ਫਿਰ ਮੈਂ ਇੱਥੇ ਆ ਕੇ ਪ੍ਰੋਪਰ ਟੈਸਟ ਕਰਾਏ ਅਤੇ ਫਿਰ ਮੇਰੀ ਐਂਜੀਓਗ੍ਰਾਫੀ ਹੋਈ। ਐਂਜੀਓਗ੍ਰਾਫੀ 'ਚ ਪਤਾ ਲੱਗਾ ਮੇਰੀਆਂ ਬਲਾ ਮਤਲਬ ਹਾਰਟ ਦੀਆਂ ਦੋ ਨਾੜਾਂ ਸ਼ਰਿੰਕ ਆ, ਅਤੇ ਉਹ ਮੈਨੂੰ ਸਟੰਟ ਪਵਾਉਣਾ ਪੈ ਗਿਆ।
ਹੂੰ
ਅਤੇ ਦੋ ਦੋ ਸਟੰਟ ਪਵਾ ਚੁੱਕੇ ਹਾਂ, ਦੋ ਸਟੰਟ ਪਵਾ ਚੁੱਕੇ ਹਾਂ।
ਅੱਛਾ, ਤੁਸੀਂ ਸਟੰਟ ਪਵਾ ਚੁੱਕੇ ਹੋ।
ਅਤੇ ਨਾਲ ਜਿਹੜੀ ਸਟੰਟ ਦੀ ਦਵਾਈ ਮੇਰੀ ਮੇਰੀ ਸ਼ੁਰੂ ਹੋਈ ਆ, ਮਾਈਗ੍ਰੇਨ ਤਾਂ ਮੇਰੀ ਕਰਤੀ ਡਾਕਟਰ ਸਾਹਿਬ ਨੇ ਠੀਕ ਪਹਿਲੀ ਵਾਰ 'ਚ ਹੀ।
ਹੂੰ
ਅਤੇ ਜਿਹੜਾ ਮੈਨੂੰ ਪ੍ਰੋਬਲਮ ਆਉਂਦੀ ਸੀ, ਸਾਹ ਚੜ੍ਹਦਾ ਸੀਗਾ ਅਤੇ ਚੈਸਟ 'ਚ ਪੇਨ ਹੁੰਦੀ ਸੀ, ਮੇਰੇ ਸਟੰਟ ਪਾਉਣ ਤੋਂ ਪਹਿਲਾਂ ਹੀ ਉਹ ਠੀਕ ਹੋ ਚੁੱਕੀ ਸੀ। ਅਤੇ ਜਿਹੜਾ ਇਹ ਕਾੜ੍ਹਾ ਪੀਂਦੇ ਹੈਗੇ ਆ, ਉਹਦੇ ਨਾਲ ਠੀਕ ਹੋ ਚੁੱਕੀ ਸੀ ਇਹ।
ਹੂੰ
ਅਤੇ ਬਟ ਸਟੰਟ ਪਾਇਆ ਫਿਰ ਵੀ, ਕਿਉਂਕਿ ਦਵਾਈ ਮੈਂ ਆਪਣੀ ਛੁੱਟੀ ਦੇ ਵਿੱਚ ਵਿੱਚ ਨਹੀਂ ਕਵਰ ਕਰ ਸਕਦਾ ਸੀਗਾ, ਕਿਉਂਕਿ ਮੇਰੀ ਛੁੱਟੀ ਘੱਟ ਆ। ਸਟੰਟ ਮੈਨੂੰ ਇਸ ਲਈ ਪਾਉਣਾ ਪਿਆ, ਕਿਉਂਕਿ ਇਹ ਦਵਾਈ ਬਾਹਰ ਜਾ ਨਹੀਂ ਸਕਦੀ ਹੈਗੀ ਅਤੇ ਕਾੜ੍ਹਾ ਮੈਂ ਰੈਗੂਲਰ ਪੀ ਨਹੀਂ ਸਕਦਾ।
ਹੂੰ ਜੀ।
ਜਿੰਨਾ ਚਿਰ ਮੈਂ ਇੱਥੇ ਹਾਂ, ਉਨਾ ਚਿਰ ਮੈਂ ਦਵਾਈ ਰੈਗੂਲਰ ਕੰਟੀਨਿਊ ਕਰਦਾ ਰਹਾਂ।
ਹੁਣ ਤੁਸੀਂ ਕਿੰਨੇ ਟਾਈਮ ਵਾਸਤੇ ਹੋ ਰਹੇ?
ਮੈਂ ਤਕਰੀਬਨ ਦੋ ਮਹੀਨੇ ਤੋਂ ਮਤਲਬ ਦਵਾਈ ਲੈ ਰਿਹਾ ਇਹ।
ਹੂੰ
ਤਕਰੀਬਨ ਹੁਣ ਮੈਂ ਵੀਹ ਦਿਨ ਹੋਰ ਇੱਥੇ ਹਾਂ।
ਤੁਸੀਂ ਦੋ ਮਹੀਨੇ ਦੇ ਜੇ ਆਪਾਂ ਸ- ਸਮਝੀਏ, ਜੇ ਆਪਾਂ ਇਹ ਗੱਲ ਸਮਝੀਏ ਕਿ ਦੋ ਮਹੀਨੇ ਪਹਿਲਾਂ ਤੁਹਾਨੂੰ ਕਿੰਨਾ ਕੁ ਫਰਕ ਸੀ ਤੇ ਹੁਣ ਕਿੰਨਾ ਕੁ?
ਦੋ ਮਹੀਨੇ ਦਵਾਈ ਲੈ ਰਿਹਾ, ਹਾਂਜੀ। ਬਹੁਤ ਜ਼ਿਆਦਾ ਫਰਕ ਆ ਭਾਅ ਜੀ, ਤਕਰੀਬਨ ਏਟੀ ਪਰਸੈਂਟ ਮੈਨੂੰ ਮਤਲਬ ਫਰਕ ਹੈਗਾ, ਏਟੀ ਪਰਸੈਂਟ ਨੂੰ ਫਰਕ ਹੈਗਾ ਆ।
ਅੱਸੀ ਪਰਸੈਂਟ ਫਰਕ ਹੈ। ਬਹੁਤ ਸੋਹਣਾ। ਤੇ ਬਾਈ ਜੀ ਉਹੀ ਸਵਾਲ ਮੈਂ ਤੁਹਾਨੂੰ ਵੀ ਪੁੱਛੂੰਗਾ, ਬੜੇ ਰਾਹ ਦੇ ਵਿੱਚ ਹਸਪੀਟਲ ਵੈਦ ਆਉਂਦੇ ਨੇ, ਤੁਸੀਂ ਉਹਨਾਂ ਕੋਲ ਕਿਉਂ?
ਐਕਚੁਅਲੀ ਮੈਂ ਜਿਹੜਾ ਅੰਮ੍ਰਿਤਸਰ ਦੇ ਦੋ ਸਪੈਸ਼ਲਿਸਟ ਹੋਸਪਿਟਲ ਹੈ, ਇੱਕ ਆਈ ਵੀ ਆਈ ਹੈ, ਇੱਕ ਆਪਣਾ ਅਮਨਦੀਪ ਹੋਸਪਿਟਲ ਜਿੱਥੋਂ ਮੇਰਾ ਸਟੰਟ ਪਿਆ ਸੀ।
ਹੂੰ
ਮੇਰਾ ਵੀ ਕੋਈ ਸਟੰਟ ਪੈ ਚੁੱਕਾ ਆਲਰੇਡੀ।
ਹੂੰ ਅੱਛਾ, ਤੁਹਾਡੇ ਵੀ ਸਟੰਟ ਪੈ ਚੁੱਕਿਆ ਹੈ।
ਹਾਂਜੀ, ਅਗਸਤ 'ਚ ਪਿਆ ਸੀ ਉਹ। ਉਸ ਤੋਂ ਬਾਅਦ ਇੱਕ ਹੈ ਆਪਣਾ ਫੋਰਟਿਸ ਐਸਕੋਰਟ ਹੋਸਪਿਟਲ, ਉਹ ਵੀ ਸਪੈਸ਼ਲਿਸਟ ਹੈ।
ਹੂੰ
ਉਹਨਾਂ ਨੇ ਜਿਹੜੇ ਮੇਨ ਡਾਕੂਮੈਂਟ ਰੈਕਮੈਂਡ, ਉਹਨਾਂ ਨੇ ਇਹੀ ਕਿਹਾ ਕਿ ਤੁਹਾਡਾ ਬਾਈਪਾਸ ਮਤਲਬ ਕਿ ਸਰਜਰੀ ਹੀ ਹੋਏਗੀ।
ਹੂੰ
ਹੈ ਨਾ, ਲਾਸਟ ਆਪਸ਼ਨ ਆਪਣੇ ਕੋਲ ਫਿਰ ਪੀ ਜੀ ਆਈ ਸੀ। ਅਸੀਂ ਕਿਹਾ ਇੱਕ ਵਾਰੀ ਉੱਥੋਂ ਜਾਣ ਤੋਂ ਪਹਿਲਾਂ ਇੱਕ ਵਾਰੀ ਇੱਥੇ ਆ ਜਾਂਦੇ ਹਾਂ, ਨਾਂ ਸੁਣਿਆ ਸੀ ਅਤੇ ਹੁਣ ਇੱਥੇ ਆ ਕੇ ਦੇਖਿਆ ਤਾਂ ਥੋੜ੍ਹਾ ਫਰਕ ਲੱਗ ਹੀ ਰਿਹਾ, ਤੁਹਾਨੂੰ ਦੱਸ ਰਿਹਾ ਜਿੱਥੋਂ ਅੱਗੇ।
ਹੂੰ ਅਰੇ ਵਾਹ, ਬਿਲਕੁਲ, ਬਹੁਤ ਬਹੁਤ ਧੰਨਵਾਦ।
ਬਿਲਕੁਲ।
ਤੇ ਆਪਾਂ ਅੱਗੇ ਵੀ ਜਿਹੜੀ ਹੈ ਗੱਲਬਾਤ ਜ਼ਰੂਰ ਕਰਦੇ ਹਾਂ। ਸਰ, ਮੈਮ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਮੈਂ ਤੁਹਾਨੂੰ ਬੋਲਿਆ ਜਾਣਾ।
ਨਾਮ ਤਾਂ ਦੱਸ ਦਿਓ।
ਬਲਜੀਤ ਕੌਰ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ?
ਮੁੰਡੀਆਂ ਤੋਂ।
ਕੀ ਦਿੱਕਤ ਸੀਗੀ ਤੁਹਾਨੂੰ, ਕੀ ਪਰੇਸ਼ਾਨੀ ਹੈ?
ਮੈਨੂੰ ਬਹੁਤ ਨੁ- ਨੁਕਸ ਸੀਗੇ, ਜਾਣੀ ਮੈਂ ਸਾਰੇ ਦੋ ਨੁਕਸਾਂ ਤੋਂ ਠੀਕ ਆ।
ਠੀਕ ਹੋ ਹੁਣ?
ਹਾਂ।
ਕਿੰਨੀ ਵੀ ਵਾਰ ਆਏ ਹੋ?
ਹੋ ਗਏ ਮੈਨੂੰ ਛੇ ਸੱਤ ਮਹੀਨੇ ਦਵਾਈ ਖਾਂਦੇ ਨੂੰ।
ਛੇ ਸੱਤ ਮਹੀਨੇ ਹੋ ਗਏ?
ਹਾਂ, ਜਾਣੀ ਠੀਕ ਆ, ਸਾਰੇ ਨੁਕਸ ਠੀਕ ਨੇ ਹੁਣ।
ਅਰੇ ਵਾਹ! ਕੀ ਕੀ ਉਹਨਾਂ ਦੇ ਵਿੱਚ ਕੁਝ ਨੁਕਸ ਦੱਸ ਦਿਓ, ਕਿਹੜੇ ਕਿਹੜੇ ਸੀ?
ਹੂੰ। ਵੀ ਟਿਕਾਣੇ ਵੀ ਨਹੀਂ, ਬੋਲਣਾ ਵੀ ਨਹੀਂ ਆਉਂਦਾ, ਉਹ ਹਾਰਟ ਦਾ ਸੀਗਾ ਇੱਕ।
ਹਾਂ, ਦਿਲ ਦੀ, ਇੱਕ ਦਿਲ ਦਾ ਸੀ, ਹਾਂ।
ਹਾਂ, ਇੱਕ ਬਸ ਸ਼ੂਗਰ ਸੀਗੀ।
ਹੂੰ।
ਹੋਰ ਹੋਰ ਦੋ ਨੁਕਸ ਹੋਰ ਤੇ ਉਹ ਮੈਂ ਯਾਦ ਨਹੀਂ।
ਹੁਣ ਜਾਣੀ ਫਰਕ ਹੈ ਉਹਨਾਂ ਨੂੰ?
ਹਾਂ, ਹੁਣ ਠੀਕ ਆ ਉਹਨਾਂ ਨੂੰ।
ਹੁਣ ਜਾਣੀ ਜਿਹੜਾ ਛੇ ਸੱਤ ਮਹੀਨੇ ਪਹਿਲਾਂ ਜਿਹੜਾ ਕਸ਼ਟ ਸਰੀਰ ਝੱਲ ਰਿਹਾ ਸੀ, ਉਹ ਤੋਂ ਹੁਣ ਨਿਜਾਤ ਮਿਲ।
ਹਾਂ, ਠੀਕ ਆ, ਉਹਨਾਂ ਤੋਂ ਤਾਂ ਠੀਕ ਆ। ਦਵਾਈਆਂ ਖਾਧੀਆਂ ਬਹੁਤ ਨੇ, ਪਰ ਕਿਸੇ ਨੇ ਟੈਸਟ ਨਹੀਂ ਕਰਾਏ ਹੈਗੇ ਨਾ।
ਹੂੰ।
ਡਾਕਟਰਾਂ ਤੇ ਬੜੇ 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 ਡਾਕਟਰਾਂ ਤੋਂ ਦਵਾਈਆਂ ਖਾਧੀਆਂ ਨੇ, ਕਿਸੇ ਨੇ ਨਹੀਂ ਰਾਹ ਪਾਇਆ ਹੈਗਾ। ਇੱਥੇ ਆ ਕੇ ਰਾਹ ਪੈ ਗਏ, ਹੁਣ ਠੀਕ ਆ।
ਹੁਣ ਠੀਕ ਹੈ, ਹੁਣ ਕੋਈ ਪਰਵਾਹ ਨਹੀਂ।
ਹਾਂ, ਹੁਣ ਕੋਈ ਪਰਵਾਹ ਨਹੀਂ ਹੈ।
ਅਰੇ ਵਾਹ, ਬਹੁਤ ਸੋਹਣਾ।
ਹਾਂ। ਅੱਛਾ।
ਬਿਲਕੁਲ। ਅ, ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਨਾਭੇ ਕੋਲੋਂ ਲੋਹਰਾ ਕਲਾਂ ਜੀ।
ਕੀ ਦਿੱਕਤ ਤੇ ਪਰੇਸ਼ਾਨੀ ਲੈ ਕੇ ਆਏ ਸੀ?
ਹਾਰਟ ਦੀ ਮਰੀਜ਼ ਤੀ ਜੀ।
ਹਾਰਟ ਦੀ ਪ੍ਰੋਬਲਮ ਸੀ।
ਹਾਂਜੀ।
ਕੀ ਕਿਹਾ ਸੀ ਡਾਕਟਰਾਂ ਨੇ, ਕੀ ਪ੍ਰੋਬਲਮ ਸੀ?
ਮੈਨੂੰ ਅਟੈਕ ਆ ਗਿਆ ਸੀ ਜੀ, ਮੈਂ ਤੋਂ ਇਲਾਜ ਕਰਾਇਆ ਨਹੀਂ ਗਿਆ, ਫਿਰ ਅਸੀਂ ਇਹਨਾਂ ਦੀ ਵੀਡੀਓ ਦੇਖਦੇ ਤੇ।
ਅੱਛਾ, ਤੁਹਾਨੂੰ ਅਟੈਕ ਆ ਗਿਆ ਸੀਗਾ?
ਹਾਂਜੀ।
ਹੂੰ।
ਫਿਰ ਵੀ ਮੈਂ ਇਲਾਜ ਕਰਾ ਨਹੀਂ ਸਕੀ, ਮੇਰੇ ਘਰ 'ਚ ਦੋ ਡੈਥਾਂ ਹੋ ਗਈਆਂ ਤੀਆਂ।
ਹੂੰ।
ਵੀ ਫਿਰ ਅਸੀਂ ਵੀਡੀਓ ਦੇਖੀ ਗਏ ਇਹਨਾਂ ਦੀ, ਫਿਰ ਜਦੋਂ ਜ਼ਿਆਦਾ ਤੰਗ ਹੋ ਗਏ, ਫਿਰ ਅਸੀਂ ਉਰੇ ਆਏ ਤੇ ਫਿਰ ਇਹਨਾਂ ਨੇ ਜਦੋਂ ਮੈਨੂੰ ਪਹਿਲੀ ਵਾਰ ਦਵਾਈ ਦਿੱਤੀ, ਪਹਿਲੇ ਕਾੜੇ ਨੇ ਕੁਛ ਫਰਕ ਪਾਤਾ ਵੀ ਜਿਹੜੀ ਪੇਨ ਹੁੰਦੀ।
ਹੂੰ। ਅੱਛਾ, ਕਾੜੇ ਨਾਲ ਫਰਕ ਪੈ ਗਿਆ।
ਹਾਂਜੀ, ਜਿਹੜੀ ਪੇਨ ਹੁੰਦੀ ਤੀ ਵੀ ਇਹਦੀ ਹਾਰਟ ਦੀ, ਮੈਨੂੰ ਉਹ ਬੰਦ ਹੋ ਗਈ।
ਹੂੰ।
ਉਸ ਤੋਂ ਬਾਅਦ ਮੈਂ ਚੱਲਣ ਫਿਰਨ ਵੀ ਲੱਗ ਗਈ, ਹੁਣ ਮੈਂ ਸੈਰ ਵੀ ਕਰ ਲੈਂਦੀ ਹਾਂ।
ਅੱਛਾ, ਹੁਣ ਤੁਸੀਂ ਸੈਰ ਵੀ ਕਰ ਲੈਂਦੇ ਹੋ।
ਹਾਂਜੀ, ਸੈਰ ਵੀ ਕਰ ਲੈਂਦੀ ਹਾਂ, ਮੈਨੂੰ ਛੇ ਮਹੀਨੇ ਹੋ ਗਏ ਆਉਂਦੀ ਨੂੰ।
ਅਰੇ ਵਾਹ, ਛੇ ਮਹੀਨੇ ਤੋਂ ਆ ਰਹੇ ਹੋ।
ਪਹਿਲਾਂ ਮੈਨੂੰ ਹਾਂਜੀ, ਪਹਿਲਾਂ ਮੈਨੂੰ
ਕਿੰਨੇ ਪਰਸੈਂਟ ਫਰਕ ਆ ਜੇ ਸੌ ਦੇ ਵਿੱਚੋਂ ਮੰਨ ਕੇ ਚੱਲੀਏ?
ਹਾਂਜੀ, ਨੱਬੇ ਹੈਗਾ ਹੀ ਹੈ।
ਨੱਬੇ ਪਰਸੈਂਟ ਫਰਕ ਹੈ।
ਹਾਂਜੀ, ਮੈਨੂੰ ਪਤਾ ਕੀ, ਜਦੋਂ ਮੈਂ ਆਈ ਤੀ ਮੈਨੂੰ ਮੁੰਡਾ ਫੜ ਕੇ ਲੈ ਕੇ ਆਇਆ ਤੀ, ਮੇਰੇ ਤੋਂ ਕੋਈ ਗੱਲਬਾਤ ਨਹੀਂ ਹੁੰਦੀ ਤੀ ਇਹਨਾਂ ਦੇ ਮੂਹਰੇ।
ਹਾਂ, ਬੋਲ ਵੀ ਨਹੀਂ ਹੋ ਰਿਹਾ ਸੀ।
ਨਾ ਜੀ, ਮੇਰਾ ਬਸ ਰੋਣਾ ਨਿਕਲ ਹੀ ਜਾਂਦਾ ਸੀ। ਹੁਣ ਦੇਖੋ ਮੈਂ ਇਕੱਲੀ ਆਉਂਦੀ ਹਾਂ ਨਾਭੇ ਕੋਲੋਂ, ਨਾਭੇ ਦੇ ਲਵੇ ਪਿੰਡ ਆ, ਉੱਥੋਂ ਆਉਂਦੀ ਹਾਂ ਪਟਿਆਲੇ ਜ਼ਿਲ੍ਹੇ 'ਚ।
ਹੁਣ ਤੁਸੀਂ ਇਕੱਲੇ ਹੀ ਆਉਂਦੇ ਹੋ।
ਇਕੱਲੀ ਆਉਂਦੀ ਹਾਂ ਜੀ ਮੈਨੂੰ। ਮੈਂ ਹੁਣ ਦੇਖ ਲਓ ਵੀ ਅਕਤੂਬਰ ਮਹੀਨੇ ਦੀ ਮੈਂ ਇਕੱਲੀ ਆ ਰਹੀ ਹਾਂ, ਸਤੰਬਰ 'ਚ ਮੈਂ ਖਾਣ ਲੱਗੀ ਹਾਂ।
ਬਹੁਤ ਸੋਹਣਾ, ਬਹੁਤ ਸ਼ੁਕਰੀਆ।
ਹਾਂ, ਕਿੱਥੇ ਮੁੰਡਾ ਫੜ ਕੇ ਲੈ ਕੇ ਆਉਂਦਾ ਸੀ ਮੈਨੂੰ।
ਕਿੱਥੇ ਮੁੰਡਾ ਫੜ ਕੇ ਲੈ ਗਿਆ ਹੁਣ ਕਿਤੇ, ਨਹੀਂ ਤਾਂ ਐਂ ਲੱਗਦਾ ਹੁੰਦਾ ਕਿ ਬੰਦਾ ਕਿਤੇ ਬੋ- ਬੋਝ ਹੀ ਨਾ ਬਣ ਜਾਏ ਕਿਸੇ ਦੇ।
ਹਾਂਜੀ। ਹਾਂਜੀ, ਉਹਨੂੰ ਐਂ ਤੀ ਵੀ ਕਿਤੇ ਗਿਰ ਨਾ ਜਾਵੇ, ਤੁਰ ਵੀ ਨਹੀਂ ਸਕਦੀ ਤੀ ਵੀ, ਮੇਰੀ ਇੰਨੀ ਹਾਲਤ ਖਰਾਬ ਤੀ।
ਹੂੰ।
ਹੁਣ ਮੈਂ ਠੀਕ ਹਾਂ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਜਿਵੇਂ ਕਿ ਤੁਸੀਂ ਵੇਖਿਆ ਕਿ ਲੋਕ ਬੜੀ ਦੂਰੋਂ ਦੂਰੋਂ ਉਰੇ ਪਹੁੰਚਦੇ ਨੇ। ਨਾਭੇ ਦੇ ਵਿੱਚੋਂ ਕੋਈ ਚਾਰ ਮਹੀਨੇ ਤੋਂ ਦਵਾਈ ਖਾ ਰਿਹਾ, ਕੋਈ ਛੇ ਮਹੀਨੇ ਤੋਂ ਖਾ ਰਿਹਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਉਹ ਕਾੜਾ ਵੀ ਜਿਹੜਾ ਪਿੱਛੇ ਤਿਆਰ ਹੁੰਦਾ ਹੁੰਦਾ, ਉਹ ਕਾੜਾ ਇਸ ਵਕਤ ਇੱਥੇ ਤਿਆਰ ਹੁੰਦਾ ਹੈ। ਜਿਹੜੇ ਕਾੜੇ ਦੀ ਬਾਰ-ਬਾਰ ਗੱਲਬਾਤ ਹੋ ਰਹੀ ਸੀ, ਉਹ ਕਾੜਾ ਇਹ ਵਾਲਾ ਆ ਤੇ ਇਸ ਕਾੜੇ ਦਾ ਸੇਵਨ ਲੋਕੀ ਕਰਨਗੇ ਕਰਨਗੇ ਜਦੋਂ ਆਪਾਂ ਉਹ ਵੀ ਉਦੋਂ ਵੀ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਆ ਉਹ ਨਾਲ ਦੀ ਨਾਲ ਕਰਦੇ ਰਹਾਂਗੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਵੈਦ ਜੀ ਸਾਡੇ ਨਾਲ ਨੇ। ਅ, ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਰਹਿਮਤ ਜੀ।
ਮੈਂ ਸਰ ਇੱਕ ਗੱਲ ਵੇਖਦਾ ਹੈਗਾ, ਜਦੋਂ ਤੁਹਾਨੂੰ ਹਾਲ ਪੁੱਛੇ, ਜਦੋਂ ਸਮਾਜ ਦਾ ਹਾਲ ਵੇਖਦਾ ਤਾਂ ਪ- ਲੱਗਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ। ਹਾਰਟ ਦੀਆਂ ਪ੍ਰੋਬਲਮਾਂ ਅੱਜ ਦੇ ਸਮੇਂ 'ਤੇ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਨੇ, ਕਿਉਂ?
ਪਤਾ ਕੀ ਹੈ, ਦੇਖੋ ਹਾਰਟ ਦੀ ਇਹ ਨਹੀਂ ਹੈਗਾ,
ਹੂੰ
ਲੋਕਾਂ ਦਾ ਜਿਹੜਾ ਖਾਣ ਪੀਣ ਦਾ ਸਿਸਟਮ ਹੈ ਉਹ ਵਿਗੜ ਚੁੱਕਿਆ। ਲੋਕ ਕੁਦਰਤੀ ਖਾਣੇ ਤੋਂ ਦੂਰ ਹੋ ਗਏ ਆ, ਸਮਝ ਗਏ।
ਹੂੰ
ਪਹਿਲਾਂ ਚੁੱਲ੍ਹੇ 'ਤੇ ਰੋਟੀ ਬਣਦੀ ਸੀ ਨਾ, ਉਹ ਜਿਹੜਾ ਧੂੰਆਂ ਵੀ ਉੱਠਦਾ ਸੀ ਨਾ, ਚੁੱਲ੍ਹੇ ਦੇ ਆਲੇ ਦੁਆਲੇ ਬਹਿ ਕੇ ਰੋਟੀਆਂ ਖਾਂਦੇ ਸੀ ਬੀਬੀਆਂ, ਜਾਂ ਬਣਾਉਂਦੇ ਸੀ ਜਾਂ ਆਪਾਂ ਖਾਂਦੇ ਸੀ, ਉਹ ਵੀ ਬਲੋਕੇਜ ਨਾ ਹੋਣ ਦਾ ਕਾਰਨ ਬਣਦਾ ਸੀ ਵੀ ਉਹਦੇ ਨਾਲ ਹੁੰਦੀ ਨਹੀਂ ਸੀ ਬਲੋਕ।
ਹੂੰ ਹੁੰਦੀ ਨਹੀਂ ਸੀ ਬਿਲਕੁਲ। ਹੁਣ ਤਾਂ
ਜਿਹੜਾ ਚੁੱਲ੍ਹੇ 'ਤੇ ਬਹਿ ਕੇ ਰੋਟੀ ਖਾਣਾ, ਰੋਟੀ ਪਕਾਉਣਾ, ਪਰ ਅੱਜ ਕੱਲ੍ਹ ਚੁੱਲ੍ਹੇ ਨਹੀਂ ਰਹੇ ਹੈ ਨਾ, ਗੁੜ ਨਹੀਂ ਰਿਹਾ, ਸ਼ੱਕਰ ਨਹੀਂ ਰਹੀ, ਹਰੀਆਂ ਸਬਜ਼ੀਆਂ ਨਹੀਂ ਰਹੀ।
ਹੂੰ
ਅੱਜ ਕੱਲ੍ਹ ਕੀ ਚੱਲ ਰਿਹਾ, ਉਨੱਤੀ ਰੁਪਏ ਕਿੱਲੋ ਵਾਲੀਆਂ ਕਰੀਮਾਂ, ਫਾਸਟ ਫੂਡ, ਜੰਕ ਫੂਡ, ਉਹਦੇ ਨਾਲ ਸਾਰੀ ਦੁਨੀਆ ਬਿਮਾਰੀਆਂ ਦਾ ਸ਼ਿਕਾਰ ਹੋ ਗਈ।
ਹੂੰ
ਤੁਸੀਂ ਜਿਹੜੇ ਮਰਜ਼ੀ ਹਸਪੀਟਲ ਚੱਲ ਜਾਓ, ਐਂ ਲੱਗੂ ਵੀ ਸਾਰਾ ਪੰਜਾਬ ਇੱਥੇ ਹੀ ਆ ਗਿਆ।
ਬਿਲਕੁਲ। ਜਦੋਂ ਆਪਾਂ ਹਸਪੀਟਲਾਂ ਦੇ ਵਿੱਚ ਵੀ ਜਾਂਦੇ ਹਾਂ, ਜਿਵੇਂ ਨਾ ਮੈਂ ਹੁਣ ਗੱਲ ਵੀ ਕਰ ਰਿਹਾ ਸੀਗਾ, ਇੱਕ ਗੱਲ ਹੋਰ ਦੇਖਣ ਨੂੰ ਮਿਲ ਜਾਂਦੀ ਹੈ ਕਿ ਕਈਆਂ ਨੇ ਦੋ ਦੋ ਵਾਰ ਸਟੰਟ ਪਵਾ ਲਿਆ, ਆਪਰੇਟ ਕਰਾ ਲਿਆ, ਬਾਈਪਾਸ ਤੱਕ ਦੀ ਗੱਲਬਾਤ ਪਹੁੰਚੀ ਪਈ ਹੁੰਦੀ ਆ, ਫਿਰ ਵੀ ਇਲਾਜ ਨਹੀਂ ਹੋ ਪਾਉਂਦਾ, ਫਿਰ ਵੀ ਉਹੀ ਤਕਲੀਫ, ਉਹ ਉੱਦਾਂ ਹੀ ਛਾਤੀ ਦਰਦ, ਉੱਦਾਂ ਹੀ ਪ੍ਰੋਬਲਮ, ਸਾਹ ਚੜ੍ਹਦਾ। ਇਹ ਕਾਹਤੇ ਫਿਰ?
ਹੁਣ ਆਪਣੇ ਕੋਲੇ ਬਾਰਾਂ ਸਟੰਟ ਵਾਲੇ, ਚੌਦਾਂ ਸਟੰਟ ਵਾਲਾ ਵੀ ਇੱਕ ਕੈਨੇਡਾ ਇੰਗਲੈਂਡ ਤੋਂ ਆਏ ਹੋਇਆ ਭਾਜੀ।
ਹੂੰ
ਉਹ ਕਹਿੰਦੇ ਮੈਂ ਹੁਣ ਇੱਕ ਸਾਲ ਦੀ ਛੁੱਟੀ ਲੈ ਕੇ ਆਇਆ, ਉਹਨਾਂ ਦੇ ਚੌਦਾਂ ਸਟੰਟ ਪੈ ਚੁੱਕੇ ਆ,
ਚੌਦਾਂ ਸਟੰਟ।
ਚੌਦਾਂ ਸਟੰਟ। ਅਸੀਂ ਰਾਜੂ ਸ਼੍ਰੀ ਵਾਸਤਵ ਨੂੰ ਦਸ ਸਟੰਟ ਪਏ ਸੀ, ਉਹ ਵੱਧ ਤੋਂ ਵੱਧ ਮੰਨਦੇ ਸੀ ਵੀ ਇਹ ਦਸ ਸਟੰਟਾਂ ਵਾਲਾ ਸਾਰਿਆਂ ਨਾਲੋਂ ਵੱਡਾ ਬੰਦਾ ਹੈਗਾ, ਹੈ ਨਾ।
ਹਾਂ,
ਪਰ ਚੌਦਾਂ ਵਾਲਾ ਸਾਡੇ ਕੋਲੇ ਆ ਗਿਆ, ਉਹ ਇੰਗਲੈਂਡ ਤੋਂ ਆਏ ਨੇ, ਇੱਕ ਸਾਲ ਦੀ ਛੁੱਟੀ ਲੈ ਕੇ ਆਏ ਨੇ।
ਯਾਨੀ ਐਡ ਐਡਾ ਲੰਮ ਹਾਂ।
ਵੀ ਚੌਦਾਂ ਸਟੰਟ ਪਾ ਕੇ, ਜਿਹੜਾ ਸਟੰਟ ਪਾਉਣਾ ਗਾ, ਜਦੋਂ ਨਾੜ ਦੇ ਵਿੱਚ ਇੱਦਾਂ ਸਟੰਟ ਪੈ ਗਿਆ ਨਾ, ਉਹਦੇ ਨਾਲ ਕੋਈ ਬਲੋਕੇਜ ਨਹੀਂ ਖੁੱਲੀ, ਇਨ ਟਾਈਮ ਲਈ ਮਹੀਨੇ ਦੋ ਮਹੀਨੇ ਲਈ ਰਾਹਤ ਆਉਂਦੀ ਹੈ। ਪਰਹੇਜ਼ ਉਹਨੂੰ ਦੱਸਦੇ ਨਹੀਂ ਗੇ। ਜੇ ਉਹਨੇ ਕਹਿਣਾ ਦੁੱਧ ਪੀ ਲਿਆ, ਉਹਨੇ ਕਹਿਣਾ ਪਤਲਾ ਕਰਕੇ ਲੈ ਲਓ, ਉਹਨੇ ਕਹਿਣਾ ਦਹੀਂ ਖਾ ਲਈ, ਉਹਨੇ ਕਹਿਣਾ ਪਤਲਾ ਕਰਕੇ ਲੈ ਲਓ। ਬੰਦ ਨਹੀਂ ਕਰਦੇ ਕੁਛ ਉਹਦਾ। ਹੁਣ ਤੁਸੀਂ ਇੱਥੇ ਕਿਸੇ ਵੀ ਮਰੀਜ਼ ਨੂੰ ਪੁੱਛ ਲਓ ਵੀ ਅਸੀਂ ਡਾਈਟ ਚਾਰਟ 'ਤੇ ਮੈਂ ਉਹਨਾਂ ਨਾਲ ਅੜਿਆ ਹੀ ਰਹਿਣਾ।